ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮੀਕਾ ਸੁਨਾਮ ਵਾਲਾ। ਲਓ ਜੀ ਸੁਨਾਮ ਵਾਲਿਓ, ਕੱਲ ਸ਼ਾਮ ਨੂੰ 5:30 ਹੋਣ ਜਾ ਰਿਹਾ ਹੈ ਇਸ ਗੇਟ ਦਾ ਉਦਘਾਟਨ।
ਤੇ ਆਜੋ ਆਪਾਂ ਬਾਕੀ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ ਹਨਾ ਠੇਕੇਦਾਰ ਸਾਹਿਬ ਨਾਲ, ਜਿਨ੍ਹਾਂ ਨੇ ਇਹ ਬਣਵਾਇਆ, ਤਰਲੋਚਨ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਵੱਡਾ ਉਪਰਾਲਾ ਸਾਡੇ ਅਮਨ ਜੀ ਮੰਤਰੀ ਸਾਹਿਬ ਨੇ, ਜਿਨ੍ਹਾਂ ਨੇ ਇਹ 115 ਸਾਲ ਪੁਰਾਣੇ ਗੇਟ ਨੂੰ ਪੁਨਰ ਦੁਬਾਰੋਂ ਵਿਕਸਿਤ ਕੀਤਾ ਹੈ। ਇਹ ਗੇਟ ਜਿਹੜਾ ਕਿ ਸਾਰਾ ਚੂਨੇ ਨਾਲ ਚਿਨਾਈ ਕਰਕੇ ਤੇ ਚੂਨੇ ਦੇ ਪਲਸਤਰ ਨਾਲ ਬਣਾਇਆ ਗਿਆ ਹੈ। ਇਹਦੇ ਵਿੱਚ ਜੋਧਪੁਰ ਤੋਂ ਮਿਸਤਰੀ ਸਾਡੇ ਰਾਜਸਥਾਨ ਤੋਂ ਆਏ, ਦੂਸਰੇ ਸਾਡੇ ਸਾਜਲੀ ਤੋਂ ਮਿਸਤਰੀ ਸੀ, ਇੱਕ ਰਾਮਪੁਰੇ ਤੋਂ ਸਾਡੇ ਮਿਸਤਰੀ ਭਾਈਚਾਰੇ ਦੇ ਬੰਦੇ ਸੀ, ਉਹਨਾਂ ਨੇ ਬਹੁਤ ਹੈਲਪ ਕਰੀ, ਕਿਉਂਕਿ ਇਹ ਕੰਮ ਸਾਨੂੰ ਪਹਿਲਾਂ ਹੀ ਵਾਰੀ ਕੰਮ ਕਰਿਆ ਤਾਂ ਇਹਦੀ ਸਾਨੂੰ ਨੌਲੇਜ ਸੀਗੀ ਤੇ ਇਹ ਕੰਮ ਦੇ ਵਿੱਚ ਸਾਨੂੰ 8 ਤੋਂ 9 10 ਮਹੀਨੇ ਲੱਗ ਗਏ।
ਰਾਮ ਕੁਮਾਰ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸੁਨਾਮ। ਸਾਡੇ ਵੱਡੇ ਵੀਰ ਕੈਬਨਿਟ ਮਿਨਿਸਟਰ ਅਮਨ ਅਰੋੜਾ ਜੀ ਦੀ, ਪਾਰਟੀ ਪ੍ਰੈਜ਼ੀਡੈਂਟ ਦੀ ਕੋਈ ਵਿਜ਼ਨ ਸੀਗਾ ਵੀ ਜਿਹੜੀ ਇਸ ਚੀਜ਼ ਦੀ ਗੇਟ ਦੀ ਸੀਗੀ ਵੀ ਜੋ ਦਿੱਖ ਹੈ ਉਹਨੂੰ ਮੈਂ ਉਸੇ ਤਰ੍ਹਾਂ ਹੀ ਜਿਵੇਂ ਇਹ ਅੱਜ ਤੋਂ 115 ਸਾਲ ਸੀਗਾ ਪੁਰਾਣਾ, ਤਾਂ ਉਹੀ ਦਿੱਖ ਦੇ ਵਿੱਚ ਰੱਖਣਾ ਤੇ ਇਹਨੂੰ ਹੀ ਨੁਹਾਰ ਬਦਲਣੀ ਹੈ ਇਹਦੀ। ਤੇ ਹੁਣ ਤੁਸੀਂ ਆਏ ਹੋ ਤਾਂ ਅੱਜ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਕਹੂੰਗਾ, ਤੁਹਾਡੇ ਚੈਨਲ ਰਾਹੀਂ ਵੀ ਕੱਲ ਸ਼ਾਮ ਨੂੰ 5:30 ਵਜੇ ਮੰਤਰੀ ਜੀ ਖੁਦ ਆਪ ਇਸ ਦਾ ਰਵਾਇਤੀ ਤੌਰ ਤੇ ਇਸ ਦਾ ਉਦਘਾਟਨ ਕਰਨਗੇ, ਜਿਹੜਾ ਆਪਣਾ ਵਿਰਾਸਤੀ ਗੇਟ ਬਣਾਇਆ ਗਿਆ। ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਆ, ਸ਼ਾਮ ਨੂੰ 5:30 ਵਜੇ ਇੱਥੇ ਪਹੁੰਚਣ, ਮੰਤਰੀ ਸਾਹਿਬ ਦੇ ਵਿਚਾਰ ਸੁਣਨ ਤੇ ਉਹਨਾਂ ਨੂੰ ਮਿਲ ਕੇ ਆਪਦਾ ਜਿਹੜੀ ਕੋਈ ਵਿਚਾਰ ਵਟਾਂਦਰਾ ਉਹਨਾਂ ਨਾਲ ਕਰਨ।